ਇਹ ਬਾਬਾ ਬੁੱਢਾ ਸਾਹਿਬ ਜੀ ਨੇ ਕਿਰਪਾ ਕੀਤੀ ਆ ਤੇ ਤਾਂ ਜਾ ਕੇ ਸੜਕ ਬਣਨੀ ਸ਼ੁਰੂ ਹੋਈ ਤੇ ਆਪਣਾ ਇਹ ਡ੍ਰੀਮ ਪ੍ਰੋਜੈਕਟ ਹੈ। ਇਹ ਇਲਾਕੇ ਦੀ ਕਾਇਆਕਲਪ ਹੋ ਜੂਗੀ ਇਹ ਸੜਕ ਦੇ ਨਾਲ। ਪਰ ਇਹ ਹੁਣ ਇਹ ਬਣੀ ਜਿਹੜੀ ਹੈ ਨਾ, ਘੱਟੋ ਘੱਟ ਮਤਲਬ 8-10 ਸਾਲ ਜਿਹੜੀ ਖਰਾਬ ਨਹੀਂ।
ਨਹੀਂ, ਬਹੁਤ ਅਸੀਂ
ਤੁਹਾਨੂੰ ਪਤਾ 5 ਸਾਲ ਦੀ ਗਾਰੰਟੀ ਹੈ।
ਹਾਂਜੀ, ਬਿਲਕੁਲ ਸਰ।
ਪਹਿਲੀ ਵਾਰ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿੰਕ ਰੋਡਾਂ ਤੇ ਦੂਜੀਆਂ ਰੋਡਾਂ ਦੀ 5 ਸਾਲ ਦੀ ਗਾਰੰਟੀ ਜਿਹੜੀ ਹੈ ਉਹ ਕੀਤੀ ਹੈ। ਪਹਿਲੀ ਵਾਰ ਹੋਈ ਹਿਸਟਰੀ ਦੇ ਵਿੱਚ ਕਿ ਜਿਹੜਾ ਠੇਕੇਦਾਰ ਬਣਾਓਗੇ ਜੀ, ਉਹਦੀ 5 ਸਾਲ ਗਾਰੰਟੀ ਹੋਊ, 5 ਸਾਲਾਂ ਦੇ ਵਿੱਚ। ਇਸ ਕਰਕੇ ਇਹ ਨਾ ਹੋਵੇ ਕਿ 2-3 ਮਹੀਨਿਆਂ 'ਚ ਕੋਈ ਕੰਮ ਗੜਬੜ ਹੋ ਜਾਏ, ਫਿਰ ਤੁਹਾਨੂੰ ਕਹਿਣਾ ਪਵੇ।
ਨਹੀਂ, ਨਹੀਂ, ਇਹੋ ਜਿਹੀ ਕੋਈ ਪ੍ਰੋਬਲਮ ਅਸੀਂ ਨਾ
ਹੈਂ? ਹਾਂ। ਹਾਂ, ਕਿਉਂਕਿ ਇੱਥੇ ਪਾਣੀ ਦਾ ਵੀ ਧੱਕ ਲੱਗੀ ਆ ਪਹਿਲਾਂ, ਮਤਲਬ ਇੱਥੋਂ ਕਈ ਥਾਵਾਂ ਤੋਂ ਟੁੱਟ ਗਈ ਸੀ ਤੁਸੀਂ, ਤੇ ਇਹਨੂੰ ਵਧੀਆ ਢੰਗ ਦੇ ਨਾਲ ਕਰਕੇ ਫਿਰ, ਠੀਕ ਹੈ ਨਾ? ਸਾਥ ਬਾਬਾ ਬੁੱਢਾ ਸਾਹਿਬ ਜੀ ਦਾ। ਸਵੇਰੇ ਉੱਥੇ ਮੱਥਾ ਟੇਕ ਕੇ ਆਇਆ ਕਰੋ।
ਜਿਹੜਾ ਨਾਂ ਲੈ ਰਹੇ ਨਾ ਬਾਬਾ ਬੁੱਢਾ ਸਾਹਿਬ ਦਾ, ਹਾਂ, ਉਹਦੇ ਧਿਆਨ ਰੱਖ।
ਬਾਬਾ ਬੁੱਢਾ ਸਾਹਿਬ ਜੀ ਦਾ ਆਸ਼ੀਰਵਾਦ ਹੈ ਸਾਰਾ, ਉਹਦੇ ਹੀ ਸੁੱਖਣਾ ਸੁੱਖੀ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਸੜਕ ਬਣ ਜੇ। ਸਾਡੇ 70-80 ਪਿੰਡ ਆ ਜਿਨ੍ਹਾਂ ਦੀ ਜ਼ਿੰਦਗੀ ਕਾਇਆਕਲਪ ਹੋ ਜਾਣੀ ਆ, ਬੱਚਿਆਂ ਦੀ ਜ਼ਿੰਦਗੀ ਬਦਲ ਜਾਣੀ ਹੈ ਇਹਦੇ ਨਾਲ।
ਨਹੀਂ, ਬਿਲਕੁਲ।
ਠੀਕ ਹੈ ਨਾ?
ਹੁਣ ਸਾਡਾ ਸਾਈਟ ਤੇ ਸਾਰੀ ਤੇ ਵਿਜ਼ਿਟ ਹੁੰਦੀ ਨਾ, ਹੁਣ ਅਸੀਂ ਆਏ ਆ, ਕੋਟਰਾ ਜ਼ਿਆਦਾ ਪਿੰਡ ਪੈਂਦਾ ਅੱਗੇ।
ਹਾਂ।
ਉੱਥੋਂ ਆਏ ਆ, ਬੜਾ ਹਾਲਤ ਮਾੜੀ ਹੈ ਰੋਡ।
ਬਹੁਤ ਮਾੜੀ, ਕਿਤੇ ਲੰਘਿਆ ਨਹੀਂ ਜਾਂਦਾ।
ਬਹੁਤ ਔਖਾ ਲੰਘਣਾ, ਸਾਈਡ ਵੀ ਈਵਨ ਔਖੀ ਹੋ ਜਾਂਦੀ ਹੈ।
ਹਾਂ, ਨਾ, ਨਾ।
ਅੱਗੇ ਤੋਂ ਆ ਜਾਓ ਨਾ।
ਤੁਸੀਂ ਲਾ ਦਿਓ ਆਪਣੀਆਂ ਗੱਡੀਆਂ, ਮੈਂ ਤੇ ਸਰ, ਮੈਂ ਤਾਂ ਇੱਕ ਦਿਨ ਛੱਡ ਕੇ ਇੱਕ ਦਿਨ ਆਇਆ ਕਰਨਾ ਜੇ ਇੱਥੇ।
ਨਾ, ਮੋਸਟ welcome sir.
ਹਾਂ, ਸਮਝ ਗਏ?
ਸਾਨੂੰ ਹੌਸਲਾ ਬਣਿਆ।
ਨਾ, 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 ਕੋਈ ਨਹੀਂ, ਤੁਹਾਨੂੰ ਕੋਈ ਸਾਡੀ ਮਦਦ ਦੀ ਲੋੜ ਉਹ ਵੀ ਦੱਸਣੀ।
ਨਹੀਂ ਜੀ।
ਠੀਕ ਹੈ ਕਿ ਨਹੀਂ? ਪਰ ਕਿਉਂਕਿ ਆਪਣਾ ਡ੍ਰੀਮ ਪ੍ਰੋਜੈਕਟ ਹੈ, ਇੱਥੇ ਮਾਸਾ ਵੀ ਨੁਕਸ ਨਹੀਂ ਪੈਣਾ।
ਨਹੀਂ, ਅਸੀਂ ਕੋਈ ਕਸਰ ਨਹੀਂ ਕਰਦੇ।
ਠੀਕ ਹੈ ਨਾ?
ਬਾਕੀ ਜੇ ਤੁਹਾਨੂੰ ਲੱਗਿਆ ਕਿਤੇ ਤਾਂ ਤੁਹਾਡੇ ਬੱਚੇ ਸਮਝ ਕੇ ਤੁਸੀਂ ਸਾਨੂੰ ਕਹਿ
ਨਾ, ਨਾ, ਉਹ ਕਹਿ ਦਾਂਗੇ ਤੁਹਾਨੂੰ, ਦੱਸ ਦੇਣਾ ਉਸੇ ਵੇਲੇ, ਕੰਮ ਰੋਕ ਦੇਣਾ ਜੇ ਗਲਤ ਹੋਊਗਾ।
ਬਿਲਕੁਲ, ਨਹੀਂ, ਇਹੋ ਜਿਹੀ ਕੋਈ ਪ੍ਰੋਬਲਮ।
ਇਹ ਰੋਡ ਤੇ ਮਿਲਟਰੀ ਵੀ ਚੱਲਣੀ ਆ ਤੇ ਗੰਨਾ ਵੀ ਚੱਲਣਾ ਵਾ।
ਮਿਲਟਰੀ, ਗੰਨਾ, BSF।
ਅਸੀਂ ਆਪ ਦੀ ਤਸੱਲੀ ਕਰਾ ਦੇਣੀ।
ਇਹ ਮੰਤਰੀ ਸਾਹਿਬ, ਮੇਰੀ 50 ਸਾਲ ਉਮਰ ਹੋ ਗਈ ਹੈ, ਇੰਨੀਆਂ ਸਰਕਾਰਾਂ ਲੰਘ ਗਈਆਂ, ਇਹ ਤੁਸੀਂ ਕਿਸੇ ਵੇਖੇ ਹੀ ਨਹੀਂ। ਤੁਹਾਡੀ ਇੰਨੀ ਮਿਹਰਬਾਨੀ, ਬਾਬਾ ਬੁੱਢਾ ਸਾਹਿਬ ਦਾ ਨਾਮ ਲੈ ਕੇ ਤੁਸੀਂ ਕਰਨ ਡਏ ਹੋ।
ਜਦੋਂ ਇਹ ਬਰਮ ਬਣ ਗਿਆ, ਇਹਦੇ ਨਾਲ ਨਾਲ ਆਪਾਂ ਫਰਵਰੀ ਦੇ ਵਿੱਚ ਰੁੱਖ ਲਾਉਣੇ ਆ, ਤੁਸੀਂ ਦੇਖੋ ਕੀ ਬਣਦਾ।
ਇਸ ਇਲਾਕੇ ਦੀ
ਸਾਡੇ ਰਿਸ਼ਤੇਦਾਰ ਆਉਂਦੇ ਹੁੰਦੇ ਸੀ ਨਾ, ਉਹ ਕਹਿੰਦੇ ਪਾਊਡਰ ਲਾ ਕੇ ਨਹੀਂ ਆਈਦਾ ਤੁਹਾਡੇ ਵਾਲੇ ਪਾਸੇ, ਪਾਊਡਰ ਆਪੇ ਲੱਗ ਜਾਂਦਾ।
ਆਪੇ ਲੱਗ ਜਾਂਦਾ।
ਤੇ ਹੁਣ
ਇਸ ਇਲਾਕੇ ਦੀ ਭਾ ਕਿਸਮਤ ਚੰਗੀ ਆ, ਜਿਹੜਾ ਅਸੀਂ ਵੋਟਾਂ ਧਾਰੀਵਾਲ ਸਾਹਿਬ ਨੂੰ ਪਾ ਕੇ ਨਾ ਤੇ ਜਿਤਾਇਆ ਸੀਗਾ, ਤੇ ਅੱਜ ਸਾਰੇ ਇਲਾਕੇ ਦੀਆਂ ਸੜਕਾਂ ਜਿਹੜੀਆਂ ਕੰਪਲੀਟ ਹੋਣੀਆਂ ਨੇ ਐਸੇ 6 ਮਹੀਨਿਆਂ ਦੇ ਵਿੱਚ ਵਿੱਚ।
ਨਹੀਂ ਸਰ, ਇੱਕ ਹੋਰ ਕਿਰਪਾ।
ਇਹਦੇ ਸਰ ਪੈਣੀ ਹੈ ਜੇ ਦੁਬਾਰਾ ਪੈਣੀ ਨਾ ਨਵੇਂ ਸਿਰੋਂ, ਇਹ ਛੱਡਤੀ ਨਾ ਜੇ। ਹਾਂ। ਇੱਥੇ ਨਵੇਂ ਸਿਰੇ ਪੈਣੀ। ਹਾਂ। ਆਹ ਅੱਗੇ ਕਰਤਾ ਉਹ ਜ਼ੀਰੋ ਵਾਲਾ, ਉਹਦੇ ਤੇ ਪਾਤਾ ਮਾਲ। ਹਾਂ। ਤੇ ਪਾਣੀ ਪੂਣੀ ਲਾ ਕੇ ਹੁਣ ਸੈੱਟ ਕਰ ਦੇਣੀ।